ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਓ ਜੀ ਚੈਨਲ ਤੇ। ਅੱਜ ਆਪਾਂ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ, ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਆਓ ਸੰਗਤ ਜੀ, ਆਪਾਂ ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਦਰਸ਼ਨ ਕਰੀਏ ਜੀ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੀਏ ਜੀ। ਪਵਿੱਤਰ ਸਥਾਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਪੂਰਬ ਦੇਸ਼ ਦੀ ਯਾਤਰਾ ਦੌਰਾਨ ਜਾਂਦੇ ਸਮੇਂ ਏਮਨਾਬਾਦ ਤੋਂ ਰਾਵੀ ਦਰਿਆ, ਬਿਆਸ, ਸਤਲੁਜ, ਮਲੇਰਕੋਟਲਾ, ਸੀਟਾਂ ਵਾਲਾ, ਜਿਸ ਦੇ ਆਪ ਜੀ ਨੇ ਪਿਛਲੀ ਵੀਡੀਓ ਦੇ ਵਿੱਚ ਦਰਸ਼ਨ ਕੀਤੇ ਸਨ, ਗੁਰਦੁਆਰਾ ਕੋਹੀ ਸਾਹਿਬ ਹੁੰਦੇ ਹੋਏ ਇਸ ਪਾਵਨ ਧਰਤੀ ਤੇ ਪਹੁੰਚੇ। ਇਸ ਪਾਵਨ ਧਰਤੀ ਤੇ ਸਤਿਗੁਰੂ ਜੀ 15 ਦਿਨ ਠਹਿਰੇ ਅਤੇ ਸੰਗਤਾਂ ਨੂੰ ਉਪਦੇਸ਼ ਕਰਦੇ ਹੋਏ ਸਾਦਾ ਜੀਵਨ ਬਤੀਤ ਕਰਨ ਦੇ ਲਈ ਕਿਹਾ। ਇੱਕ ਦਿਨ ਸਤਿਗੁਰੂ ਜੀ ਇਸ ਪਾਵਨ ਧਰਤੀ ਤੇ ਬੈਠੇ ਸਨ। ਅਚਾਨਕ ਹੀ ਬਹੁਤ ਭਿਆਨਕ ਤੂਫਾਨ ਆਇਆ, ਜਿਸ ਨੇ ਵੱਡੇ ਵੱਡੇ ਦਰਖਤ ਜੜੋਂ ਪੁੱਟ ਸੁੱਟੇ। ਬਾਅਦ ਵਿੱਚ ਕਲਯੁਗ ਨੇ ਦਿਓ ਦਾ ਰੂਪ ਧਾਰਨ ਕਰ ਲਿਆ, ਜਿਸ ਦੇ ਵੱਡੇ ਵੱਡੇ ਦੰਦ ਅਤੇ ਭੈ ਭੀਤ ਹੋਣ ਵਾਲੀ ਜ਼ੁਬਾਨ ਸੀ। ਕੰਕਰ ਵਰਸੇ, ਬਿਜਲੀ ਚਮਕੀ, ਚਾਰੇ ਪਾਸੇ ਕਾਲੀ ਘਟਾ ਫੈਲ ਗਈ। ਗੁਰੂ ਜੀ ਸ਼ਾਂਤ ਚਿੱਤ ਬੈਠੇ ਰਹੇ। ਭਾਈ ਮਰਦਾਨਾ ਜੀ ਡਰਦਾ ਮਾਰਾ ਗੁਰੂ ਜੀ ਦੇ ਪਿੱਛੇ ਲੁਕ ਗਿਆ। ਗੁਰੂ ਜੀ ਨੇ ਕਿਹਾ, ਭਾਈ ਮਰਦਾਨਿਆਂ, ਡਰ ਨਾ, ਉਸ ਵਾਹਿਗੁਰੂ ਦਾ ਜਸ ਕਰ ਜਿਸ ਦੇ ਅੱਗੇ ਸਾਰੀਆਂ ਤਾਕਤਾਂ ਬਲਹੀਨ ਹੋ ਜਾਂਦੀਆਂ ਹਨ। ਗੁਰੂ ਜੀ ਦੀ ਰੂਹਾਨੀ ਤਾਕਤ ਅੱਗੇ ਕਲਯੁਗ ਦਾ ਆਪਣਾ ਜ਼ੋਰ ਨਾ ਚੱਲਿਆ। ਕਲਯੁਗ ਨੇ ਮਨੁੱਖਾ ਰੂਪ ਧਾਰਨ ਕਰ ਲਿਆ ਅਤੇ ਸਤਿਗੁਰਾਂ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਆਪ ਜੀ ਨਾਲ ਬਹੁਤ ਛਲ ਕਪਟ ਕੀਤਾ ਹੈ, ਮੈਨੂੰ ਬਖਸ਼ ਦੇਵੋ। ਗੁਰੂ ਜੀ ਨੇ ਅੰਮ੍ਰਿਤਮਈ ਵਚਨ ਸੁਣਾ ਕੇ ਕਲਯੁਗ ਦੇ ਤਪਦੇ ਮਨ ਨੂੰ ਠਾਰਿਆ ਅਤੇ ਸ਼ੁਭ ਕਰਮ ਕਰਨ ਦੇ ਲਈ ਉਪਦੇਸ਼ ਦਿੱਤਾ। ਇਸੇ ਹੀ ਪਾਵਨ ਸਥਾਨ ਤੇ 1616 ਈਸਵੀ ਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਸਿੱਖ ਸੰਗਤਾਂ ਸਮੇਤ ਪਹੁੰਚੇ। ਸਦੀਆਂ ਪੁਰਾਣਾ ਉਹ ਕਰੀਰ ਦਾ ਦਰਖਤ, ਜਿਸ ਦੇ ਆਪ ਜੀ ਨੂੰ ਇਸ ਵੀਡੀਓ ਵਿੱਚ ਦਰਸ਼ਨ ਕਰਵਾਵਾਂਗੇ, ਅੱਜ ਵੀ ਹਰਿਆ ਭਰਿਆ ਹੈ।
ਜਿਸ ਦੇ ਨਾਲ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਕਿਸੇ ਮਨੁੱਖ ਨੇ ਨਾ ਸਮਝੀ ਵਿੱਚ ਇਸ ਦਰਖਤ ਨੂੰ ਕੱਟ ਕੇ ਕਮਰੇ ਬਣਾ ਦਿੱਤੇ ਸਨ। ਕੁਦਰਤ ਨੇ ਸਮਾਂ ਪਾ ਕੇ ਐਸੀ ਖੇਡ ਵਰਤਾਈ ਕਿ ਇਹ ਕਰੀਰ ਦਾ ਦਰਖਤ ਦੁਬਾਰਾ ਹਰਾ ਹੋ ਕੇ ਕਮਰੇ ਦੀ ਛੱਤ ਵਿੱਚੋਂ ਦੀ ਜਾ ਨਿਕਲਿਆ। ਸਮਾਂ ਪਾ ਕੇ ਇਹ ਯਾਦਗਾਰ ਪ੍ਰਗਟ ਹੋ ਗਈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਉਹ ਸਾਹਮਣੇ ਕਰੀਰ ਦਾ ਦਰਖਤ ਜੋ ਅੱਜ ਵੀ ਮੌਜੂਦ ਹੈ। ਇਸ ਦਰਖਤ ਦੇ ਨਾਲ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਜ ਵੀ ਸੰਗਤਾਂ ਇਸ ਪਾਵਨ ਸਥਾਨ ਤੇ ਨਤਮਸਤਕ ਹੁੰਦੀਆਂ ਹਨ, ਸੁੱਖਾਂ ਭਰ ਆਉਂਦੀਆਂ ਹਨ। ਇਸੇ ਹੀ ਪਾਵਨ ਸਥਾਨ ਤੇ ਕਲਗੀਧਰ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ੀ ਹੋਈ ਗੁਰਜ ਸਾਹਿਬ ਹੈ। ਇਹ ਉਹ ਗੁਰਜ ਹੈ ਜੋ ਦਰਬਾਰ ਸਾਹਿਬ ਵਿਖੇ ਸੁਸ਼ੋਭਿਤ ਹੈ, ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰੂ ਪਿਆਰੀ ਸੰਗਤ ਜੀ, ਇਹ ਗੁਰਜ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਮਰ ਕਸੇ ਦੇ ਸ਼ਸਤਰਾਂ ਵਿੱਚੋਂ ਇੱਕ ਬੇਸ਼ਕੀਮਤੀ ਸ਼ਸਤਰ ਹੈ। ਚਮਕੌਰ ਸਾਹਿਬ ਦੀ ਜੰਗ ਸਮੇਂ ਸ਼ਹੀਦ ਹੋਏ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਦੇ ਸੰਸਕਾਰ ਭਾਈ ਰਾਮਾ ਜੀ ਅਤੇ ਭਾਈ ਤਰਲੋਕਾ ਜੀ ਦੋਵੇਂ ਸਕੇ ਭਰਾਵਾਂ ਨੇ ਕੀਤਾ ਸੀ, ਜਿਸ ਦੀ ਖਬਰ ਗੁਰੂ ਪਾਤਸ਼ਾਹ ਜੀ ਨੂੰ ਮਿਲੀ। ਇਹ ਦੋਵੇਂ ਭਰਾ ਗੁਰੂ ਸਾਹਿਬ ਜੀ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਮਿਲੇ, ਸਾਰੀ ਵਾਰਤਾ ਦੱਸੀ। ਇਸ ਸੇਵਾ ਤੋਂ ਗੁਰੂ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਆਪਣੇ ਕਮਰ ਕਸੇ ਵਾਲਾ ਇਹ ਗੁਰਜ ਇਹਨਾਂ ਦੋਵੇਂ ਭਰਾਵਾਂ ਨੂੰ ਬਖਸ਼ਿਸ਼ ਕੀਤਾ ਅਤੇ ਨਾਲ ਹੀ ਵਰ ਦਿੱਤਾ ਕਿ ਤੁਸੀਂ ਆਉਣ ਵਾਲੀਆਂ ਕਈ ਪੁਸ਼ਤਾਂ ਤੱਕ ਰਾਜ ਭੋਗੋਗੇ। ਉਸ ਸਮੇਂ ਸਾਡੇ ਵੱਡਿਆਂ ਦੇ ਅਸਥਾਨ ਤੇ ਸੇਵਾ ਕਰਵਾਉਣੀ। ਸਮਾਂ ਪੈਣ ਪਿੱਛੋਂ ਗੁਰੂ ਵਾਕਾਂ ਅਨੁਸਾਰ ਇਹ ਜੀਂਦ, ਨਾਭਾ, ਪਟਿਆਲਾ ਰਿਆਸਤਾਂ ਦੇ ਰਾਜੇ ਬਣੇ। ਇਸ ਸਥਾਨ ਦੀ ਸੇਵਾ ਜੀਂਦ ਰਿਆਸਤ ਦੇ ਰਾਜਾ ਸਰੂਪ ਸਿੰਘ ਨੇ ਕਰਵਾਈ। ਉਸ ਸਮੇਂ ਤੱਕ ਇਹ ਗੁਰਜ ਮਹਾਰਾਜਾ ਜੀਂਦ ਪਾਸ ਸੁਸ਼ੋਭਿਤ ਰਿਹਾ। ਖਾਸ-ਖਾਸ ਸਮਿਆਂ ਤੇ ਖਾਸ-ਖਾਸ ਵਿਅਕਤੀਆਂ ਨੂੰ ਇਸ ਗੁਰਜ ਦੇ ਦਰਸ਼ਨ ਕਰਵਾਏ ਜਾਂਦੇ ਅਤੇ ਇਹ ਗੁਰਜ ਸਤਿਕਾਰ ਵਜੋਂ ਮਹਾਰਾਜਾ ਜੀ ਨੇ ਇਸ ਦੀ ਦਰਸ਼ਨੀ ਭੇਟਾ ਉਸ ਸਮੇਂ 25 ਰੁਪਏ ਰੱਖੀ ਹੋਈ ਸੀ। ਸਮਾਂ ਪੈਣ ਤੇ ਇਹ ਗੁਰਜ ਜੀਂਦ ਰਿਆਸਤ ਦੇ ਵਾਰਸਾਂ ਨੇ ਇਸ ਸਥਾਨ ਉੱਪਰ ਸੁਸ਼ੋਭਿਤ ਕਰ ਦਿੱਤਾ ਅਤੇ ਇਸ ਪਾਵਨ ਧਰਤੀ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਦੇ ਆਪ ਜੀ ਨੇ ਇਸ ਵੀਡੀਓ ਦੇ ਰਾਹੀਂ ਦਰਸ਼ਨ ਕੀਤੇ ਅਤੇ ਹੋਰ ਵੀ ਇਤਿਹਾਸਕ ਸਥਾਨਾਂ ਦੇ ਆਪ ਜੀ ਨੂੰ ਅਗਲੀ ਵੀਡੀਓ ਦੇ ਵਿੱਚ ਦਰਸ਼ਨ ਕਰਵਾਵਾਂਗੇ ਜੀ। ਆਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਜੀ, ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।